ਇਹ ਨਾ ਸਮਝਿਓ ਕੱਲਾ ਜ਼ਿਮੀਂਦਾਰ ਮਰੂਗਾ, ਉਹਦੇ ਨਾਲ ਛੋਟਾ ਸ਼ਾਹੂਕਾਰ ਮਰੂਗਾ। ਕੱਖੋਂ ਹੌਲਾ ਹੋ ਗਿਆ ਕਿਸਾਨ ਸੇਠ ਜੀ, ਫਿਰ ਰਹਿਣਾ ਨਹੀਂ ਦੁਕਾਨ ਤੇ ਸਮਾਨ ਸੇਠ ਜੀ। ਆਹ ਮੰਡੀ ਵਾਲਿਆਂ ਨੇ ਭਰਾਵੋ ਜੋ ਸਤਿਕਾਰ ਕੀਤਾ ਤੁਸੀਂ, ਕੋਈ ਬੂਟ ਪਾ ਰਿਹਾ, ਕੋਈ ਸੂਟ ਪਾ ਰਿਹਾ, ਧੰਨਵਾਦ ਹੈ ਭਰਾਵਾਂ ਦਾ। ਸਮਝ ਰਹੇ ਹੋ ਤੁਸੀਂ, ਪੀੜਾ ਸਮਝ ਰਹੇ ਹੋ ਪੰਜਾਬ ਦੇ ਬਹਾਦਰ ਲੋਕ ਹੋ। ਇੱਕ ਮਾਂ ਮਿਲੀ ਮੈਨੂੰ ਪਿੱਛੇ ਜੇ ਇੱਥੇ ਪਿਛਲੇ ਅੱਡੇ ਕੋਲ, 100 ਰੁਪਇਆ ਦੇ ਕੇ ਗਈ, ਮਨ ਭਰਿਆ ਆਇਆ ਉਹਦਾ, ਆਂਹਦੀ ਪੁੱਤ ਤਨਖਾਹ ਨਹੀਂ ਮਿਲੀ, ਆਹ 100 ਰੁਪਇਆ ਤੇ ਮਨ ਬਹੁਤ ਕਰਦਾ ਸੀ ਵੀ ਹੋਰ ਅਦਾ ਕਰਾਂ। ਮੈਂ ਕਿਹਾ ਨਹੀਂ ਮਾਂ, ਇੱਥੋਂ ਦਿੱਤੇ ਨੇ ਤੂੰ ਦਿਲ ਦੇ ਵਿੱਚੋਂ, ਤੇਰਾ ਲੱਖ ਮਣ ਹੈ, ਲੱਖ ਮਣ, ਇਹ 100 ਨਹੀਂ, ਇਹ ਲੱਖ ਮਣ ਹੈ ਜਿਹੜਾ ਤੂੰ ਦਿਲੋਂ ਦਾਨ ਕੀਤਾ ਹੈ। ਇਹ ਆ ਪੀੜਾਂ ਉਹ ਭਰਾਵਾਂ ਲਈ, ਜੇ ਅੱਧੀ ਦਿਹਾੜੀ ਦੀ, 4 ਘੰਟਿਆਂ ਦੀ, ਇੱਕ ਦਿਨ ਦੀ ਕਮਾਈ ਕੱਢ ਦਿਆਂਗੇ, ਇਹ ਮੁਹਿੰਮ ਉਹ ਲੋਕਾਂ ਤੱਕ ਲੈ ਕੇ ਜਾਣੀ ਹੈ। ਉਹ ਭਰਾਵਾਂ ਦੀ ਬਾਂਹ ਫੜਨੀ ਹੈ, ਉਹਨਾਂ ਡਿੱਗਿਆਂ ਪਿਆਂ ਨੂੰ ਮੋਢਾ ਦੇਣਾ ਹੈ, ਉਹਨਾਂ ਨੂੰ ਡਿੱਗੇ ਪਏ ਭਰਾਵਾਂ ਨੂੰ ਉਠਾਉਣਾ ਹੈ, ਉਹਨਾਂ ਦੀ ਜ਼ਿੰਦਗੀ ਨਾਰਮਲ ਕਰਨੀ ਹੈ। ਜਿਨ੍ਹਾਂ ਦੇ ਘਰ-ਬਾਰ ਸਭ ਕੁਝ ਖਤਮ ਹੋ ਗਿਆ, ਤਬਾਹ ਹੋ ਗਿਆ, ਜੀਵ ਜੰਤੂ, ਪਸ਼ੂ, ਡੰਗਰ ਸਭ ਕੁਝ ਖਤਮ ਹੋ ਗਿਆ, ਮਸ਼ੀਨਰੀਆਂ ਖਤਮ ਹੋ ਗਈਆਂ, ਭਾਂਡਾ ਟੀਂਡਾ ਖਤਮ ਹੋ ਗਿਆ। ਮੰਨਦੇ ਆ ਵੀ ਦਾਨ ਤੁਸੀਂ ਪਹਿਲਾਂ ਵੀ ਦੇਤਾ ਹੋਣਾ ਸ਼ਾਹ ਜੀ, ਦੁਕਾਨਦਾਰ ਭਰਾਵੋ, ਪਰ ਗੱਲ ਇਹ ਹੈ, ਅਸਲੀ ਪ੍ਰੀਖਿਆ ਜਿਹੜੀ ਸਟੈਪ ਬਾਏ ਸਟੈਪ ਹੁਣ ਆਊਗੀ, ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਉਪਰਾਲਾ ਕੀਤਾ ਗਿਆ ਹੈ ਵੀ step by step, step by step ਹੁਣ ਰਾਸ਼ਨ, ਫਿਰ ਟਰੈਕਟਰ, ਰੇਹ, ਕਣਕ, ਫਿਰ ਉਹਨਾਂ ਦੀ ਬਿਜਾਈ ਕਰਾਈ ਜਾਊਗੀ ਤਾਂ ਕਿ ਉਹ ਭਰਾਵਾਂ ਨੂੰ ਉਵੇਂ ਬਹਾਲ ਕੀਤਾ ਜਾਵੇ। ਛੋਟੀਆਂ ਦੁਕਾਨਾਂ ਦੇ ਵਿੱਚ ਮੰਡੀ ਵਾਲੇ ਆ ਰਹੇ ਹੈ, ਕਿਸਾਨ ਭਰਾ ਆ ਰਹੇ ਹੈ, ਜਿਹੜਾ ਕੋਈ ਜਾ ਕੇ ਨਾਲ ਸੇਵਾ ਕਰਾਉਣਾ ਚਾਹੁੰਦਾ ਉਹ ਆਪਣਾ ਨੰਬਰ ਦੇ ਦੇ, ਸਾਡਾ ਲੈ ਲੈ। ਉਸ ਤੋਂ ਬਾਅਦ ਉਹਨਾਂ ਨੂੰ ਵੀ ਲੈ ਕੇ ਜਾਵਾਂਗੇ ਜਦੋਂ ਕਾਫਲਾ ਤੁਰੂਗਾ, ਆਓ ਭਾਈ ਚੱਲੀਏ, ਆ ਜਾਓ ਸੇਵਾਦਾਰ ਕਰਾਉਣਾ। ਤੁਹਾਡਾ ਇੱਕ ਇੱਕ ਦਾਣਾ, ਇੱਕ ਇੱਕ ਰੁਪਿਆ, ਜੋ ਚੀਜ਼ ਤੁਸੀਂ ਦਿਓਗੇ ਉਹ ਹੜ੍ਹ ਪੀੜਤ ਭਰਾਵਾਂ ਕੋਲ ਉਹ ਤੁਹਾਡੀ ਪਹੁੰਚਾਈ ਜਾਊਗੀ। ਮੰਡੀ ਵਾਲਿਓ, ਇਹ ਮੁਕਤਸਰ ਦੀ ਧਰਤੀ ਦੇ ਵਾਰਸ ਹੋ ਤੁਸੀਂ, 40 ਮੁਕਤਿਆਂ ਦੀ ਧਰਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੈਰ ਪਾਏ ਸੀ। ਹਮੇਸ਼ਾ ਇਸ ਜ਼ਿਲ੍ਹੇ ਦੇ ਵਿੱਚ 40 ਮੁਕਤਿਆਂ ਦੀ ਧਰਤੀ ਤੇ ਕਿਰਪਾ ਰਹੀ ਹੈ। 2023 ਦੇ ਵਿੱਚ ਵੀ ਉਹਨਾਂ ਨੇ ਮਾਰਾਂ ਝੱਲੀਆਂ ਨੇ, 2025 ਦੇ ਵਿੱਚ ਵੱਡੀਆਂ ਮਾਰਾਂ ਝੱਲੀਆਂ, ਉਹਨਾਂ ਦਾ ਸਭ ਕੁਝ ਖਤਮ ਹੋ ਗਿਆ। ਹੜ੍ਹ ਬਈ, ਹੜ੍ਹ ਆਏ ਨਹੀਂ, ਹੜ੍ਹ ਲਿਆਂਦੇ ਗਏ ਆ। ਆਹ ਦੁਕਾਨਾਂ, ਆਹ ਜ਼ਮੀਨਾਂ, ਆਹ ਮੰਡੀਆਂ, ਆਹ ਪਿੰਡ ਇਹਨਾਂ ਦੀ ਅੱਖ 'ਚ ਰੜਕਦੇ ਆ। ਇੱਕ ਗੱਲ ਦੱਸਦਾ ਤੁਹਾਨੂੰ, ਹੰਡਿਆਏ ਦੇ ਵਿੱਚ ਇੱਕ ਮਾਲ ਆ ਕਾਰਪੇਟਾਂ ਦਾ, ਸੂਈ ਧਾਗਾ, ਬੂਟ ਸੂਟ, ਕੱਪੜਾ, ਠੰਡਾ ਤੱਤਾ, ਨੂਣ, ਮਿਰਚ, ਮਸਾਲਾ, ਖੰਡ, ਚਾਹ, ਗੁੜ, ਸਭ ਕੁਝ ਚੱਪਲਾਂ ਉਹਦੇ ਤੋਂ ਮਿਲਦੀਆਂ ਨੇ ਤੇ ਉਹ ਦੁਕਾਨਾਂ ਫੇਲ ਕਰਦੇ ਨੇ। ਜੇ ਇੱਕ ਮੰਡੀ ਦੇ ਵਿੱਚ ਇੱਕ ਮੌਲ ਆ ਗਿਆ, ਬੁਰਸ਼, ਸੂਈ, ਧਾਗਾ, ਬੂਟ ਸ਼ੂਟ, ਕੱਪੜਾ, ਨੂਣ, ਮਿਰਚ, ਮਸਾਲਾ, ਠੰਡਾ, ਤੱਤਾ, ਬੱਤਾ, ਸਭ ਕੁਝ ਉਸ ਤੋਂ ਮਿਲੂਗਾ। ਉਹਨਾਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ। ਛੋਟੀਆਂ ਛੋਟੀਆਂ ਦੁਕਾਨਾਂ, ਛੋਟੀਆਂ ਛੋਟੀਆਂ ਰੇਹੜੀਆਂ, ਛੋਟੇ ਛੋਟੇ ਦੁਕਾਨਦਾਰ ਤੁਹਾਨੂੰ ਖਤਮ ਕਰਨਾ ਚਾਹੁੰਦੇ ਆ। ਤੁਸੀਂ ਇੱਕ ਕਿਸਾਨ, ਮਜ਼ਦੂਰ ਤੇ ਦੁਕਾਨਦਾਰ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਇਹ ਨਹੁੰ ਮਾਸ ਤੇ ਆਈਂ ਰੱਖਣਾ ਹੈ। ਪੰਜਾਬ ਦੀ ਧਰਤੀ ਹੈ, ਪੰਜਾਬ ਨੂੰ ਬਹੁਤ ਵਾਰ ਆਏ ਆ ਖਤਮ ਕਰਨ, ਪਰ ਇਹ ਪੰਜਾਬ ਆ ਪੰਜਾਬ, ਇਹ ਚੀਕਾਂ ਮਰਾ ਦਿੰਦਾ ਚੀਕਾਂ। ਇਹ ਉਹਦੇ ਵਾਰਸ ਨੇ ਜਿਹਨੇ 1.25 ਲੱਖ ਨਾਲ ਇੱਕ ਲੜਾਤਾ। ਧਿਆਨ ਮਾਰ ਲਈ ਸਰਕਾਰੇ, ਇਹਨੇ ਕਿਤੇ ਨਹੀਂ ਠੂਠਾ ਫੜ ਕੇ ਮੰਗਣਾ ਸਿੱਖਿਆ। ਤੁਸੀਂ ਲੋਕਾਂ ਨੇ ਉਹ ਲੋਕਾਂ ਦੀ ਸਾਰ ਲਈ ਆ, ਉੱਥੇ ਰਾਸ਼ਨਾਂ ਦੇ ਢੇਰ ਲਾਤੇ, ਨੌਜਵਾਨ ਗਏ ਟਰੈਕਟਰਾਂ ਉੱਤੋਂ ਦੀ, ਪਾਣੀ ਵਿੱਚ ਦੀ ਲੈ ਕੇ, ਦਰਿਆਵਾਂ ਵਿੱਚ ਦੀ ਰਾਸ਼ਨ ਪਹੁੰਚਾਇਆ। ਪਰ ਅੱਜ ਅਸਲੀ ਪ੍ਰੀਖਿਆ, ਉੱਥੇ ਜੀਵ ਜੰਤੂ, ਪਸ਼ੂ, ਡੰਡਾ ਸਭ ਕੁਝ ਮਰਿਆ ਹੋਇਆ ਹੈ। ਵੱਡੀ ਪੱਧਰ ਤੇ ਬਿਮਾਰੀ ਫੈਲਣੀ ਹੈ। ਅਸਲੀ ਮਦਦ ਹੁਣ ਹੋਣੀ ਆ ਉਹ, ਕਿਉਂਕਿ ਜਾਨੋਂ ਘਟ ਜਾਣਗੇ ਤੇ ਉਹਨਾਂ ਨੂੰ ਰਾਸ਼ਨ ਦੀ ਸਖਤ ਜ਼ਰੂਰਤ ਹੋਣੀ ਹੈ। ਭਰਾਵੋ, ਇਹ ਤੁਹਾਨੂੰ ਉਮੀਦ ਕਰਦੇ ਆ ਵੀ ਉਹ ਲੋਕਾਂ ਦੀ ਬਾਂਹ ਫੜਨੀ ਹੈ। ਦੁਕਾਨਦਾਰੋ, ਖਾਲੀ ਨਾ ਮੋੜਿਓ, ਝੋਲੀ ਅੱਡ ਕੇ ਆਏ ਆ। ਪੰਜਾਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਮੁਹਿੰਮ ਚਲਾਈ ਹੈ ਵੀ ਲੋਕ ਲੋਕਾਂ ਦੇ ਭਾਈ ਹੁੰਦੇ ਨੇ, ਲੋਕ ਵੱਡੇ ਹੁੰਦੇ ਨੇ। ਜਿੱਥੇ ਲੋਕ ਖੜ ਜਾਣ, ਫਿਰ ਉੱਥੇ ਨੇਰੀਆਂ ਲਿਆ ਦਿੰਦੇ ਨੇ। ਇਹ ਮੁਹਿੰਮ ਚਲਾਈ ਹੈ, ਇਹ ਮੁਹਿੰਮ ਨੂੰ ਜਿਉਂਦਾ ਰੱਖਣਾ। ਤੁਹਾਡਾ ਇੱਕ ਇੱਕ ਪੈਸਾ, ਇੱਕ ਇੱਕ ਰੁਪਿਆ, ਇੱਕ ਇੱਕ ਸਮਾਨ ਉਹ ਹੜ੍ਹ ਪੀੜਤਾਂ ਤੱਕ ਪਹੁੰਚਾਇਆ ਜਾਊਗਾ, ਜਿੱਥੇ 1000% ਨੁਕਸਾਨ ਹੋਇਆ ਹੈ, ਜਿੱਥੇ ਅਜੇ ਤੱਕ ਸਮਾਨ ਨਹੀਂ ਪਹੁੰਚਿਆ। ਸਾਡੇ ਸੂਬੇ ਦੀ ਟੀਮ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਵਰਗੇ ਉਸ ਪਿੰਡਾਂ ਦੇ ਵਿੱਚ 4 ਦਿਨ ਦੌਰਾ ਕਰਕੇ ਆਏ ਨੇ। ਉਹ ਪਿੰਡਾਂ ਦੀ ਹਾਲਤ ਜਾਣੀ ਹੈ, ਹਾਲਤ ਪਛਾਣੀ ਹੈ, ਉਹਨਾਂ ਦੀ ਨਬਜ਼ ਚੈੱਕ ਕੀਤੀ ਹੈ, ਕੀ ਸਮਾਨ ਚਾਹੀਦਾ ਹੈ, ਕਿਹੜੇ ਰਸਤੇ ਜਾਣਗੇ। ਉਹ ਜ਼ਿਲ੍ਹਿਆਂ ਦੀਆਂ ਕਮੇਟੀਆਂ ਬਣਾਈਆਂ ਹੋਈਆਂ ਨੇ, ਉੱਥੇ ਕੈਂਪ ਦੇ ਵਿੱਚ ਸਮਾਨ ਜਾਊਗਾ, ਫਿਰ ਉਹ ਪਿੰਡਾਂ ਤੱਕ ਜਿੱਥੇ ਜ਼ਰੂਰਤ ਹੈ ਉੱਥੇ ਪਹੁੰਚਾਇਆ ਜਾਊਗਾ। ਇਹ ਤੁਹਾਡਾ ਇੱਕ ਇੱਕ ਚੀਜ਼ ਆ, ਪਰ ਕੋਈ ਫਰਕ ਨਹੀਂ ਪੈਣਾ। ਜੇ ਕੋਈ 200, 400, 500 ਖੁੱਲ੍ਹੇ ਦਿਲ ਨਾਲ ਕਹਿ ਦਿਓ ਇੱਕ ਦਿਨ ਨਹੀਂ ਕਮਾਇਆ, ਤੁਹਾਡੇ ਘਰ-ਬਾਰ ਸੁਰੱਖਿਅਤ ਨੇ, ਦੁਕਾਨਾਂ ਸੁਰੱਖਿਅਤ ਨੇ, ਜ਼ਮੀਨਾਂ ਸੁਰੱਖਿਅਤ ਨੇ, ਫਸਲਾਂ ਸੁਰੱਖਿਅਤ ਨੇ। ਜਿਨ੍ਹਾਂ ਦਾ ਸਭ ਕੁਝ ਬਰਬਾਦ ਹੋ ਗਿਆ, ਉਹ ਵੀ ਬੰਦੇ ਆ। ਜਿਨ੍ਹਾਂ ਦਾ ਘਰ-ਬਾਰ, ਜ਼ਿੰਦਗੀਆਂ ਬਰਬਾਦ ਹੋ ਗਈਆਂ, ਸੜਕਾਂ ਤੇ ਆ ਗਏ, ਉਹ ਵੀ ਬੰਦੇ ਆ। ਕੋਈ ਫਰਕ ਨਹੀਂ ਪੈਣਾ। ਇਹ ਤੁਹਾਨੂੰ ਪਰਚੀ ਦਿੱਤੀ ਜਾਊਗੀ, ਇਹ ਹੜ੍ਹ ਪੀੜਤਾਂ ਵਾਸਤੇ ਹੈ, ਉਹਨਾਂ ਦੀ ਪੀੜ ਨੂੰ ਦੂਰ ਕਰਨ ਵਾਸਤੇ, ਉਹਨਾਂ ਦੇ ਮਲ੍ਹਮ ਲਾਉਣ ਵਾਸਤੇ। ਮੰਡੀ ਵਾਲਿਓ, ਤੁਹਾਡੇ ਸਹਿਯੋਗ ਦੀ ਲੋੜ ਹੈ। ਲੋਕ ਲੋਕਾਂ ਦੀਆਂ ਬਾਹਾਂ ਹੁੰਦੇ ਆ, ਭਰਾ ਭਰਾਵਾਂ ਦੀਆਂ ਬਾਹਾਂ ਹੁੰਦੀਆਂ। ਸਹਿਯੋਗ ਲੈਣਾ ਕੋਈ ਇਕੱਲਾ ਨਹੀਂ ਕਰ ਸਕਦਾ।
ਇਹ ਲੋਕਾਂ ਦਾ ਸਹਿਯੋਗ ਜ਼ਰੂਰੀ ਹੈ। ਪਰ ਗਿੱਦੜਬਾਹਾ ਵਾਲਿਓ, ਤੁਸੀਂ ਪਿਆਰ ਦਿੱਤਾ ਹੈ, ਜਿਹੜਾ ਸਤਿਕਾਰ ਦਿੱਤਾ ਹੈ, ਗੱਲ ਵੱਧ ਦੇਣ ਦੀ ਜਾਂ ਘੱਟ ਦੇਣ ਦੀ ਨਹੀਂ ਹੈ। ਗੱਲ ਜਿਹੜਾ ਅੰਦਰੋਂ ਜਿਹੜਾ ਇੱਕ ਹਮਦਰਦੀ ਸਮਝਣਾ, 70-70 ਸਾਲ ਦੇ ਬਜ਼ੁਰਗ ਵੀ ਲੱਗੇ ਹੋਏ ਆ, ਇਹਨਾਂ ਨੂੰ ਵੀ ਸਲੂਟ ਹੈ, ਜਿਹੜੇ ਸਮਾਂ ਕੱਢ ਕੇ ਲੱਗੇ ਆ, ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕੀ ਆ ਵੀ ਹੜ੍ਹ ਪੀੜਤਾਂ ਤੱਕ ਅਸੀਂ ਮੁਆਵਜ਼ਾ ਤੇ ਆ ਰਾਸ਼ਨ ਅੜਪਾਵਾਂਗੇ। ਉਦੂੰ ਵੱਡਾ ਤੁਸੀਂ ਹੋ ਜਿਹੜੇ ਲੋਕ ਸਹਿਯੋਗ ਕਰ ਰਹੇ ਹੋ। ਇਹ ਲੋਕਾਂ ਨੇ ਕਿਤੇ ਪੰਜਾਬ ਦੀ ਪਿੱਠ ਨਹੀਂ ਲੱਗਣ ਦਿੱਤੀ। ਬਹੁਤ ਵਾਰ ਹੋਏ ਆ ਪੰਜਾਬ ਤੇ ਵਾਰ, ਪਰ ਭਰਾਵੋ, ਜਿਸ ਤਰ੍ਹਾਂ ਉਹ ਬਹਾਦਰ ਲੋਕਾਂ ਨੇ ਨਜਿੱਠਿਆ ਤੇ ਉਦੂੰ ਵੱਡੇ ਬਹਾਦਰ ਲੋਕਾਂ ਨੇ ਤੁਸੀਂ ਪਹੁੰਚਾਇਆ ਸਮਾਨ ਤੇ 22-22 ਸਾਲ ਦੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਲੱਗ ਗਈਆਂ ਟਰੈਕਟਰਾਂ ਤੇ ਸਮਾਨ ਲਿਜਾਂਦਿਆਂ ਦੀਆਂ। ਪਿਛਲੇ ਦਿਨੀਂ ਪਟਿਆਲੇ ਤੋਂ ਰਾਸ਼ਨ ਦਾ ਟਰਾਲਾ ਭਰਿਆ ਆਵੇ, 5 ਦਿਨ ਹੋ ਗਏ ਉਸ ਘਟਨਾ ਨੂੰ, ਪਿੱਛੋਂ ਟਰੱਕ ਵੱਜਿਆ, ਇੱਕ ਨੌਜਵਾਨ ਸੀਰੀਅਸ ਹੈ, ਇੱਕ ਦੀ ਮੌਕੇ ਤੇ ਮੌਤ ਹੋ ਗਈ, ਦੋ ਬੱਚੀਆਂ ਉਹਦੇ, ਦੋ ਬੱਚੀਆਂ। ਆਹ ਸੇਵਾ ਤੇ ਆਹ ਕੁਰਬਾਨੀਆਂ, ਅਸੀਂ ਉਹਨੂੰ ਸ਼ਹੀਦ ਮੰਨਾਂਗੇ, ਪਰ ਸਰਕਾਰਾਂ ਦਾ ਮੂੰਹ ਨਹੀਂ ਖੁੱਲਿਆ ਉਹਨਾਂ ਤੇ ਜਿਹੜੇ ਕੁਰਬਾਨੀਆਂ ਕਰ ਰਹੇ ਸੀ ਤੇ ਉਹ ਲੋਕਾਂ ਦਾ ਟਰਾਲਾ ਰਾਸ਼ਨ ਦਾ ਲੈ ਕੇ ਜਾ ਰਹੇ ਸੀ, ਸਲੂਟ ਹੈ। ਤੇ ਜਿਹੜੇ ਦਰਿਆਵਾਂ ਦੇ ਵਿੱਚ ਨੌਜਵਾਨਾਂ ਦੇ ਟਰੈਕਟਰ ਮੂਧੇ ਵੱਜ ਗਏ, 22 ਸਾਲ ਦਾ ਨੌਜਵਾਨ ਕੁਰਬਾਨੀ ਦੇ ਗਿਆ, ਉਹਨੂੰ ਅਸੀਂ ਸ਼ਹੀਦ ਮੰਨਾਂਗੇ, ਇਦੂੰ ਘੱਟ ਨਹੀਂ ਮੰਨਾਂਗੇ, ਕਿਉਂਕਿ ਉਹ ਲੋਕਾਂ ਖਾਤਰ ਗਏ ਸੀ। ਉਹ ਲੋਕਾਂ ਨੂੰ, ਭਰਾਵਾਂ ਨੂੰ ਆਪਾਂ ਬਾਂਹ ਫੜਨੀ, ਉਹ ਭਰਾਵਾਂ ਖਾਤਰ ਗਏ ਸੀ, ਆਪਦਿਆਂ ਖਾਤਰ। ਡਿੱਗੇ ਪਏ ਭਰਾ ਨੂੰ ਉਠਾਉਣਾ ਹੈ, ਉਹਨੂੰ ਮੋਢਾ ਦੇਣਾ ਹੈ, ਉਹਨੂੰ ਸਹਾਰਾ ਦੇਣਾ ਹੈ ਵੀ ਆ ਜਾ ਭਰਾਵਾ, ਤੈਨੂੰ ਖੜਾ ਕਰਦੇ ਆਂ। ਠੀਕ ਹੈ, ਉਹਨਾਂ ਦੇ ਪਰਿਵਾਰਾਂ ਦੇ ਜੀਅ ਨਹੀਂ ਅਸੀਂ ਮੋੜ ਸਕਦੇ, ਜੋ ਜੀਵ ਜੰਤੂ ਮਰ ਗਏ ਉਹਨਾਂ ਦੇ, ਉਹਨਾਂ ਨੂੰ ਅਸੀਂ ਨਹੀਂ ਮੋੜ ਸਕਦੇ, ਪਰ ਅਸੀਂ ਥੋੜਾ ਥੋੜਾ ਸੂਈ ਸਲਾਈ ਜੋਗਾ ਯੋਗਦਾਨ ਪਾ ਕੇ ਉਹਨਾਂ ਦੇ ਮਲਮ ਤਾਂ ਲਾ ਸਕਦੇ ਆਂ। ਉਹ ਤੁਸੀਂ ਸਹਿਯੋਗ ਕਰਦੇ ਹੋ ਮੰਡੀ ਵਾਲਿਓ, ਉਹ ਸਾਰੇ ਭਰਾਵਾਂ ਨੂੰ ਬੇਨਤੀ ਹੈ, ਕੋਈ ਫਰਕ ਨਹੀਂ ਪੈਂਦਾ। ਪਤਾ ਹੈ ਤੁਸੀਂ ਰਾਸ਼ਨ ਭੇਜਿਆ ਹੈ, ਤੁਸੀਂ ਪੰਜਾਬ ਦੇ ਬਹਾਦਰ ਲੋਕ ਹੋ, ਪਰ ਇਹ ਜਿਹੜਾ ਪੜਾਅ ਆਇਆ ਦੂਜਾ, ਹੁਣ ਉੱਥੇ ਜ਼ਰੂਰਤ ਹੈ ਆਪਾਂ ਨੂੰ ਇੱਕ ਮਦਦ ਹੱਲਾ ਮਾਰਨ ਦੀ ਹੋਰ, ਵੀ ਇੱਕ ਹੱਲਾ ਹੋਰ ਮਾਰੀਏ, ਕਿਸੇ ਤਰੀਕੇ ਨਾਲ ਉਹਨਾਂ ਦਾ ਮਿੱਟ ਚੱਕਿਆ ਜਾਵੇ, ਕਿਸੇ ਤਰੀਕੇ ਨਾਲ ਉਹਨਾਂ ਦੀ ਕਣਕ ਬੀਜੀ ਜਾਵੇ, 6 ਮਹੀਨਿਆਂ ਦਾ, 5 ਮਹੀਨਿਆਂ ਦਾ ਉਹਨਾਂ ਕੋਲੇ ਰਾਸ਼ਨ ਜਮ੍ਹਾਂ ਹੋ ਜਾਏ, ਉਹਨਾਂ ਦਾ ਟਾਈਮ ਸਮਾਂ ਟੱਪ ਜੇ। ਇਹ ਬੇਨਤੀ ਹੈ, ਝੋਲੀ ਅੱਡਦੇ ਆ, ਸਤਿਕਾਰ ਕਰਦੇ ਆ, ਬੇਨਤੀ ਕਰਦੇ ਆ ਤੁਹਾਨੂੰ ਹੱਥ ਬੰਨ੍ਹ ਕੇ ਵੀ ਜੋ ਤੁਸੀਂ ਸਹਾਇਤਾ ਕਰ ਸਕਦੇ ਹੋ ਗਿੱਦੜਬਾਹਾ ਦੇ ਬਹਾਦਰ ਲੋਕੋ, ਓਨਾ ਕਰੋ। ਦੁਕਾਨਦਾਰ ਭਰਾਵੋ, ਸਤਿਕਾਰਯੋਗ ਹੋ, ਸਲੂਟ ਆ ਤੁਹਾਨੂੰ, ਜੋ ਤੁਸੀਂ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਹੋ, ਲੱਖ ਮਾਣ ਹੈ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੁਹਾਡੇ ਘਰਾਂ ਦੇ ਵਿੱਚ, ਤੁਹਾਡੇ ਬੱਚਿਆਂ ਤੇ ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ। ਜਿਹੜੇ ਡੇਕੇ ਆ ਤੁਹਾਡੇ ਘਰਾਂ ਦੇ ਵਿੱਚ, ਕੋਈ ਢਿੱਲ ਮਿੱਸ ਹੈ, ਉਹਨੂੰ ਵਾਹਿਗੁਰੂ ਦੂਰ ਕਰੇ। ਤੁਹਾਡੀਆਂ ਦੁਕਾਨਾਂ ਸਦਾ ਬਹਾਰ ਰਹਿਣ, ਪਰਮਾਤਮਾ ਤੁਹਾਡੀ ਕਮਾਈ ਦੇ ਵਿੱਚ ਤਰੱਕੀਆਂ ਬਖਸ਼ੇ। ਸੱਚੇ ਪਾਤਸ਼ਾਹ ਵਾਹਿਗੁਰੂ ਬਾਬਾ ਗੁਰੂ ਨਾਨਕ ਤੁਹਾਡੇ ਤੇ ਕਿਰਪਾ ਕਰੇ, ਦਸ਼ਮੇਸ਼ ਪਿਤਾ ਤੁਹਾਡੇ ਤੇ ਕਿਰਪਾ ਕਰੇ, ਤੁਹਾਡੇ ਪਰਿਵਾਰਾਂ ਤੇ ਤੰਦਰੁਸਤੀਆਂ ਬਖਸ਼ੇ। ਤੁਹਾਨੂੰ ਬੇਨਤੀ ਕਰਦੇ ਆਂ, ਜੋ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ, ਖਾਲੀ ਨਾ ਮੋੜਿਓ ਬਾਈ। ਜਦੋਂ ਕੋਈ ਮੰਗਣ ਆ ਜਾਏ, ਉਹਨੂੰ ਖਾਲੀ ਨਹੀਂ ਮੋੜੀਦਾ। ਪਿੰਡਾਂ ਦੇ ਵਿੱਚ ਆਮ ਕਹਾਵਤ ਹੈ, ਸ਼ਹਿਰਾਂ ਦੇ ਵਿੱਚ ਖਾਲੀ ਨਹੀਂ ਮੋੜੀਦਾ। ਉਹਨਾਂ ਦੇ ਪੀੜ ਦੂਰ ਕਰਨੀ ਹੈ, ਉਹਨਾਂ ਖਾਤਰ ਆਪਾਂ ਉਹਨਾਂ ਭਰਾਵਾਂ ਖਾਤਰ ਲੈ ਕੇ ਜਾਣਾ ਹੈ, ਉਹਨਾਂ ਦੇ ਮਲ੍ਹਮ ਲਾਉਣੀ ਹੈ। ਇਸ ਕਰਕੇ ਭਰਾ ਮੇਰਿਓ, ਵੱਧ ਤੋਂ ਵੱਧ ਸਹਿਯੋਗ ਕਰਨਾ। ਕਹਿ ਦਿਓ 5 ਵਜੇ ਤੋਂ ਬਾਅਦ ਨਹੀਂ ਕਮਾਈ ਹੋਈ, 2 ਘੰਟਾ 3 ਘੰਟਾ ਪਹਿਲਾਂ ਦੁਕਾਨ ਬੰਦ ਕਰਤੀ, ਵਧਾਤੀ, ਇਹ ਗੱਲ ਮੰਨ ਲਿਓ। ਕਹਿ ਦਿਓ ਅੱਜ ਐਤਵਾਰ ਸੀ, ਅੱਜ ਛੁੱਟੀ ਮਨਾਉਣ ਚਲੇ ਗਏ। ਕਹਿ ਦਿਓ ਬੱਚੇ ਨੇ ਵੱਧ ਖਰਚਾ ਕਰਤਾ। ਇਹ ਇੱਕ ਮਨ ਸਮਝਾਉਣਾ ਹੈ। ਪਾ ਦਿਓ ਸੇਵਾ 'ਚ ਹਿੱਸਾ, ਕਰ ਦਿਓ ਖੁੱਲੇ ਦਾਨ ਗੱਫੇ, ਕੋਈ ਫਰਕ ਨਹੀਂ ਪੈਣਾ। ਉਹ ਤੁਹਾਡਾ ਇੱਕ ਇੱਕ ਰੁਪਈਆ ਉਹ ਪੀੜਤ ਪਰਿਵਾਰਾਂ ਤੱਕ ਜਾਊਗਾ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਮੁਕਤਸਰ ਦੀ ਧਰਤੀ ਹੈ, ਇਹ ਗਿੱਦੜਬਾਹਾ ਦੇ, ਮੁਕਤਸਰ ਦੇ ਬਹਾਦਰ ਲੋਕ ਨੇ। ਇਹਨਾਂ ਤੋਂ ਆਸ ਲਾ ਕੇ ਆਏ ਆ, ਸਾਨੂੰ ਮਾਣ ਹੈ ਤੁਹਾਡੇ ਤੇ, ਮਾਣ ਨਾਲ ਆਏ ਆ, ਤੁਹਾਡੇ ਕੋਲੇ ਚੱਲ ਕੇ ਆਏ ਆ ਵੀ ਸਾਡੇ ਭਰਾ ਸਾਡਾ ਸਹਿਯੋਗ ਕਰਨਗੇ। ਬੈਠੇ ਆ ਮੰਡੀ ਵਾਲੇ, ਬੈਠੇ ਆ ਪਿੰਡਾਂ ਵਾਲੇ, ਬੈਠੇ ਆ ਸ਼ਹਿਰਾਂ ਵਾਲੇ, ਬੈਠੇ ਆ ਦੁਕਾਨਦਾਰ, ਬੈਠੇ ਆ ਰੇਹੜੀਆਂ ਵਾਲੇ ਭਰਾ। ਫਲ ਫਰੂਟ ਵਾਲਿਆਂ ਨੇ ਬਹੁਤ ਮਾਣ ਬਖਸ਼ਿਆ ਹੈ, ਰੇਹੜੀਆਂ ਵਾਲੇ ਭਰਾਵਾਂ ਨੇ ਮਾਣ ਬਖਸ਼ਿਆ ਹੈ। ਸਲੂਟ ਆ ਤੁਹਾਨੂੰ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਵੀ ਵੱਧ ਤੋਂ ਵੱਧ ਸਹਿਯੋਗ ਕਰਨਾ ਹੈ। ਸਾਰਿਆਂ ਨੂੰ ਬੇਨਤੀ ਹੈ ਭਰਾ ਮੇਰੋ, ਬਹੁਤ ਸਲੂਟ ਆ ਤੁਹਾਨੂੰ, ਧੰਨਵਾਦ ਤੁਹਾਡਾ।